ਘਰ ਆਉਂਦਿਆਂ ਸਾਰੀ ਫਰਿੱਜ, ਅਲਮਾਰੀ, ਜੋ ਵੀ ਹੈ, ਸ਼ੀਸ਼ਾ, ਕੱਚ ਦਾ ਸਮਾਨ ਸਾਰਾ ਹੀ ਤੋੜ ਭੰਨ ਦਿੱਤਾ ਵਾ ਮੌਤ ਦਾ ਸੁਣਦਿਆਂ ਸਾਰੀ।
ਸਾਰਾ ਸਮਾਨ ਤੋੜ, ਯਾਨੀ ਕਿ ਆਪਣੀ ਜਾਨ ਲੈਣ ਤੱਕ ਪਹੁੰਚ ਗਏ।
ਵੀ ਉਹਦੇ ਵਾਸਤੇ ਹੀ ਇਕੱਲਾ ਇਕੱਲਾ ਹੈਗਾ ਸੀ, ਉਹਦੇ ਵਾਸਤੇ ਅਸੀਂ ਬਣਾਇਆ। ਕਦੀ ਕੰਮ ਤੇ ਉਹਨੂੰ ਕਿਹਾ ਨਹੀਂ ਸੀ, ਟੌਰ ਨਾਲ ਫਿਰਦਾ ਸੀ। ਹੁਣ ਹੀ ਉਹਨੂੰ ਖਿੱਚ ਕੇ ਲੈ ਗਈ, ਯਕਦਮ ਹੀ ਤਿਆਰ ਹੋ ਕੇ ਤੇ ਚਲ ਗਿਆ।
ਤਿਨਕਾ ਤਿਨਕਾ ਜੋੜ ਕੇ ਮਾਂ ਪਿਓ ਨੇ ਬੱਚੇ ਲਈ ਇਕੱਲਾ ਇਕੱਲਾ ਸੀ ਸਾਰਾ ਸਮਾਨ ਬਣਾਇਆ ਸੀ। ਹੁਣ ਸਮਾਨ ਕਹਿੰਦੇ ਕਿਸ ਕੰਮ ਦਾ ਸਾਡਾ, ਜਦੋਂ ਸਾਡਾ ਬੇਟਾ ਹੀ ਨਹੀਂ ਹੈਗਾ ਸਾਡੇ ਘਰ।
ਜਿਹਦੇ ਸਿਰ ਦੇ ਉੱਤੇ ਛਾਲ ਮਾਰਨੀ ਸੀ ਮਾਪਿਓ ਨੇ, ਉਹ ਅੱਜ ਛੱਡ ਕੇ ਚਲਿਆ ਗਿਆ, ਸਦਾ ਵਾਸਤੇ ਛੱਡ ਕੇ ਚਲਿਆ ਗਿਆ। ਫਿਲਹਾਲ ਇੰਤਜ਼ਾਰ ਹੁਣ ਇਹ ਹੈ ਪਰਿਵਾਰ ਨੂੰ ਕਿ ਉਹਦੀ ਡੈੱਡ ਬੋਡੀ ਘਰ ਪਹੁੰਚੇ, ਬੜੇ ਸਤਿਕਾਰ ਦੇ ਨਾਲ ਉਹਦਾ ਅੰਤਿਮ ਸੰਸਕਾਰ ਕੀਤਾ ਜਾਵੇ ਅਤੇ ਇਹ ਮੰਗ ਆ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਸਰਕਾਰ ਕੋਈ ਹੈਲਪ ਕਰੇ ਇਸ ਪਰਿਵਾਰ ਦੀ।
ਸਵੇਰੇ। ਰਾਤ ਦਾ ਹੀ 8 ਵਜੇ ਦਾ ਫੋਨ ਆਉਂਦਾ ਸਾਨੂੰ ਰਾਤ ਦਾ ਹੀ। ਵੀ ਇੱਕ ਸੀਰੀਅਸ ਹੈ ਤੇ ਇੱਕ
ਰੋਹਿਤ ਦੇ ਘਰ ਦੇ ਹਾਲਾਤ ਤਾਂ ਤੁਸੀਂ ਦੇਖ ਹੀ ਲਿੱਤੇ ਆ। ਰੋਹਿਤ ਨੇ ਤਿਨਕਾ ਤਿਨਕਾ ਜੋੜ ਕੇ ਕੁਝ ਸਮਾਨ ਬਣਾਇਆ ਸੀ। ਜਿੱਦਾਂ ਹੀ ਪਤਾ ਲੱਗਦਾ ਹੈ ਕਿ ਰੋਹਿਤ ਦੀ ਮੌਤ ਹੋ ਚੁੱਕੀ ਹੈ, ਪਰਿਵਾਰ ਇੰਨਾ ਸਦਮੇ 'ਚ ਚਲਾ ਜਾਂਦਾ ਹੈ, ਪਰਿਵਾਰ ਇਸ ਤਰੀਕੇ ਨਾਲ ਭਾਵੁਕ ਹੋ ਜਾਂਦਾ ਹੈ, ਇਸ ਤਰੀਕੇ ਦੇ ਨਾਲ, ਕਹਿਣ ਦਾ ਮਤਲਬ ਕਿ ਉਹ ਸਮਝ ਨਹੀਂ ਲੱਗਦੀ ਕਰੀਏ ਕੀ। ਤਾਂ ਦੇਖੋ ਇਹ ਹਾਲਾਤ ਕਰ ਦਿੰਦਾ ਪਰਿਵਾਰ, ਸਾਰਾ ਸਮਾਨ ਕੱਢ ਕੇ ਬਾਹਰ ਸੁੱਟ ਦਿੰਦਾ, ਟੇਬਲ ਦੇ ਟੇਬਲ ਤੋੜ ਦਿੰਦਾ। ਇਹ ਵੀ ਕੱਚ ਦੇ ਜਿਹੜਾ ਸਮਾਨ ਦਿਖਾਓ, ਮੈਨੂੰ ਹੁਣ ਦੱਸਿਆ ਕੁਝ ਨੌਜਵਾਨਾਂ ਨੇ ਕਿ ਸਾਰਾ ਘਰ ਦਾ ਸਮਾਨ, ਮਾਂ ਪਿਓ ਸਾਰਾ ਘਰ ਦਾ ਸਮਾਨ ਤੋੜ ਦਿੰਦੇ ਨੇ ਜਿਹੜਾ ਰੋਹਿਤ ਨੇ ਬਣਾਇਆ, ਕਿ ਸਾਨੂੰ ਰੋਹਿਤ ਚਾਹੀਦਾ, ਸਾਨੂੰ ਸਮਾਨ ਨਹੀਂ ਚਾਹੀਦਾ। ਤਾਂ ਇਸ ਤਰ੍ਹਾਂ ਦੀ ਜਿਹੜੀ ਤਸਵੀਰ ਹੈ ਉਹ ਕਿਤੇ ਨਾ ਕਿਤੇ ਇਹ ਜ਼ਰੂਰ ਦਰਸਾਉਂਦੀ ਹੈ ਕਿ ਪੁੱਤ ਦੀ ਵੈਲਿਊ ਕੀ ਹੁੰਦੀ ਹੈ ਇੱਕ ਮਾਂ ਪਿਓ ਦੀ ਜ਼ਿੰਦਗੀ ਦੇ ਵਿੱਚ, ਇੱਕ ਭੈਣ ਦੀ ਜ਼ਿੰਦਗੀ ਵਿੱਚ ਭਰਾ ਦੀ ਵੈਲਿਊ ਕੀ ਹੁੰਦੀ ਹੈ, ਇਹ ਚੀਜ਼ ਦਿਖਾਉਂਦੀ ਹੈ। ਸਾਰਾ ਸਮਾਨ ਤੋੜ ਫੋੜ ਦਿੱਤਾ ਹੈ ਤਾਂ ਕਿਹਾ ਜਾਂਦਾ ਹੈ ਕਿ ਸਾਨੂੰ ਸਮਾਨ ਦੀ ਲੋੜ ਨਹੀਂ ਹੈ, ਸਾਨੂੰ ਰੋਹਿਤ ਦੀ ਲੋੜ ਹੈ। ਵੀਰ ਜੀ, ਤੁਸੀਂ ਕੀ ਜੀ ਨਾ ਰੋਹਿਤ ਦੇ?
ਭਰਾ ਹੈ ਵੱਡਾ, ਚਾਚੇ ਦਾ ਮੁੰਡਾ ਜੀ। ਹਾਂਜੀ।
ਕੀ ਹਾਲਾਤ ਬਣੇ ਸੀ? ਮੈਂ ਵੇਖਦਾ ਪਿਆ ਕੱਚ ਸਾਰਾ ਖਿਲਰਿਆ ਪਿਆ ਸੀ, ਇਕੱਠਾ ਕੀਤਾ ਤੁਸੀਂ।
ਪਹਿਲਾਂ ਤੇ ਭਾਜੀ ਉਹਨਾਂ ਦੀ ਜਦੋਂ ਬੋਲਿਆ ਵੀ ਅੰਮ੍ਰਿਤਪਾਲ ਸਿੰਘ ਦੀ ਮੌਤ ਹੋ ਗਈ, ਪੈਰ ਤੇ ਅੱਪੜਦਿਆਂ ਸਾਰੇ ਹੀ ਹੰਗਾਮਾ ਕੀਤਾ ਗਿਆ।
ਅਤੇ ਇਹਨਾਂ ਦਾ ਜਦ ਉੱਧਰੋਂ ਸਾਨੂੰ ਸੱਦਿਆ ਮੋਹਤਬਰਾਂ ਨੇ, ਪਟਵਾਰੀ ਸਾਹਿਬ ਹੁਣੀ, ਮੰਤਰੀ ਸਾਹਿਬ ਹੁਣੀ, ਜੋ ਵੀ ਪਿੰਡ ਦੇ ਮੁੱਖ ਸੱਦਿਆ ਉੱਧਰ, ਪ੍ਰੂਫ ਲੈ ਕੇ ਆਓ, ਅਤੇ ਫੋਟੋਆਂ ਦਿਖਾਈਆਂ ਗਈਆਂ ਕਿ ਮੁੰਡਾ ਇਹ ਤੁਹਾਡਾ ਮੁੰਡਾ ਵਾ ਰੋਹਿਤ ਵੱਲੋਂ।
ਬਿਲਕੁਲ। ਹੂੰ ਹੂੰ ਬਿਲਕੁਲ। ਹਾਂ ਹਾਂ।
ਅਸੀਂ ਫੋਟੋ ਪਛਾਣ ਕੇ ਕਿਹਾ ਵੀ ਇਹ ਸਾਡਾ ਮੁੰਡਾ ਇਹ, ਅਤੇ ਕਹਿੰਦੇ ਉਹ ਅੰਮ੍ਰਿਤਪਾਲ ਸਿੰਘ ਦੀ ਮੌਤ ਹੋਈ ਆ ਅਤੇ ਇਹ ਵੀ ਘਾਇਲ ਸੀ, ਇਹਦੀ ਵੀ ਮੌਤ ਹੋ ਚੁੱਕੀ ਹੈ।
ਹੂੰ
ਤੋ ਸੁਣਦਿਆਂ ਸਾਰੀ ਚਾਚੀ ਰਾਹ 'ਚ ਜਿੰਨੇ ਆਉਂਦੇ ਆ ਮੀਟਰ ਆਉਂਦੇ, ਤਾਰਾਂ ਆਉਂਦੀਆਂ, ਜੋੜ ਫੜਨ ਦੀ ਕੋਸ਼ਿਸ਼ ਕੀਤੀ, ਬੱਤੀ ਨੂੰ ਲੱਗਣ ਦੀ ਕੋਸ਼ਿਸ਼ ਕੀਤੀ ਗਈ ਅਤੇ ਸੰਭਾਲ ਕੇ ਚਾਚੀ ਵੱਲੋਂ ਲੈ ਕੇ ਆਏ, ਸੰਭਾਲ ਕੇ ਬਹੁਤ ਔਖਾ।
ਹੂੰ ਚਾਚੀ ਵੱਲੋਂ। ਹੂੰ ਹੂੰ
ਘਰ ਆਉਂਦਿਆਂ ਸਾਰੀ ਫਰਿੱਜ, ਅਲਮਾਰੀ ਜੋ ਵੀ ਹੈ, ਸ਼ੀਸ਼ਾ, ਕੱਚ ਦਾ ਸਮਾਨ ਸਾਰਾ ਹੀ ਤੋੜ ਭੰਨ ਦਿੱਤਾ ਵਾ ਮੌਤ ਦਾ ਸੁਣਦਿਆਂ ਸਾਰੀ।
ਹੂੰ ਸਾਰਾ ਸਮਾਨ ਤੋੜ, ਯਾਨੀ ਕਿ ਆਪਣੀ ਜਾਨ ਲੈਣ ਤੱਕ ਪਹੁੰਚ ਗਏ ਹੈ।
ਭਾਜੀ ਉਹ ਕਹਿੰਦੇ ਆ ਵੀ ਸਾਨੂੰ ਵੀ ਉਹਦੇ ਵਾਸਤੇ ਹੀ ਇਕੱਲਾ ਇਕੱਲਾ ਹੈਗਾ ਸੀ, ਉਹਦੇ ਵਾਸਤੇ ਅਸੀਂ ਬਣਾਇਆ, ਕਦੀ ਕੰਮ 'ਤੇ ਉਹਨੂੰ ਕਿਹਾ ਨਹੀਂ ਸੀ, ਟੌਰ ਨਾਲ ਫਿਰਦਾ ਸੀ, ਹੁਣ ਹੀ ਉਹਨੂੰ ਖਿੱਚ ਕੇ ਲੈ ਗਈ, ਯਕਦਮ ਹੀ ਤਿਆਰ ਹੋ ਕੇ ਅਤੇ ਚਲ ਗਿਆ।
ਬਿਲਕੁਲ ਬਿਲਕੁਲ। ਤੁਸੀਂ ਕੀ ਲੱਗਦੇ ਭਾਜੀ ਰੋਹਿਤ ਦੇ?
ਮੈਂ ਰੋਹਿਤ ਦਾ ਜੀਜਾ ਜੀ।
ਜੀਜਾ।
ਹਾਂਜੀ।
ਕੀ ਹਾਲਾਤ ਬਣੇ ਘਰ ਦੇ ਜਿੱਦਾਂ ਜਿੱਦਾਂ ਹੀ ਪਤਾ ਲੱਗਦਾ ਹੈ?
ਹਾਲਾਤ ਜਦੋਂ ਭਾਜੀ ਤੁਹਾਡੇ ਸਾਹਮਣੇ ਜੋ ਵੀ ਬਿਆਨ ਕਰਦਾ, ਤੁਹਾਡੀ ਅੱਖਾਂ ਸਾਹਮਣੇ ਆ, ਸਾਰਾ ਕੁਝ ਬਿਆਨ ਕਰਦਾ ਪਿਆ। ਤਿਣਕਾ ਤਿਣਕਾ ਜੋੜ ਕੇ ਮਾਂ ਪਿਓ ਨੇ ਬੱਚੇ ਲਈ ਇਕੱਲਾ ਇਕੱਲਾ ਸੀ ਸਾਰਾ ਸਮਾਨ ਬਣਾਇਆ ਸੀ। ਹੁਣ ਸਮਾਨ ਕਹਿੰਦੇ ਕਿਸ ਕੰਮ ਦਾ ਸਾਡਾ, ਜਦੋਂ ਸਾਡਾ ਬੇਟਾ ਹੀ ਨਹੀਂ ਹੈਗਾ ਸਾਡੇ ਘਰ।
ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਂਦਾ ਐਡਾ ਵੱਡਾ ਭਾਣਾ ਜਿਹੜਾ ਬੀਤ ਗਿਆ ਪਰਿਵਾਰ।
ਹਾਂਜੀ। ਸਰ, ਇਕੱਲਾ ਇਕੱਲਾ ਹੈਗਾ ਸੀ ਬੇਟਾ, ਨੌਜਵਾਨ ਸੀ। ਸਾਰੀਆਂ ਆਸਾਂ ਮੁਰਾਦਾਂ ਸਾਰੀਆਂ ਮਾਂ ਪਿਓ ਨੂੰ ਉਹਦੇ 'ਤੇ ਸੀ।
ਹੂੰ ਸਮਾਨ ਸਾਰਾ ਕਹਿੰਦੇ ਕੱਚ ਦਾ ਤੋੜ ਦਿੱਤਾ, ਆਪਣੇ ਆਪ ਤੇ ਵੀ ਕੱਚ ਵੱਜ ਸਕਦਾ ਸੀ ਐਡਾ ਕੱਚ।
ਘਰ ਘਰ। ਹਾਂਜੀ, ਆਪਣੇ ਆਪ ਵੀ ਵੱਸ ਸਕਦਾ, ਆਪਣੀ ਜਾਨ ਲੈਣ ਦੀ ਵੀ ਕੋਸ਼ਿਸ਼ ਕੀਤੀ ਉਹਨਾਂ ਨੇ ਵੀ।
ਕਿਹਨਾਂ ਨੇ? ਇਹਨਾਂ ਦੇ ਮਾਪਿਓ ਨੇ।
ਮਾਂ ਪਿਓ ਨੇ, ਜਿਨ੍ਹਾਂ ਦਾ ਜਵਾਨ ਪੁੱਤ ਚਲ ਜੇ ਇੱਦਾਂ ਤਾਂ ਫਿਰ।
ਉਹਨੇ ਕੀ ਕਰਨਾ ਹੈ?
ਹਾਂਜੀ।
ਕੋਈ ਮੰਗ ਅਸੀਂ ਕਰਦੇ ਹਾਂ ਪਰਿਵਾਰ।
ਮੰਗ ਇਹੋ ਹੀ, ਇਹਨਾਂ ਦੀ ਬੇਟੀ ਇੱਕ ਹੈਗੀ ਆ, ਇਹਨਾਂ ਦਾ ਸਹਾਰਾ ਆ। ਅਸੀਂ ਤਾਂ ਕਹਿੰਦੇ ਵੀ ਸਰਕਾਰ ਵੱਲੋਂ ਜਾਂ ਉਹਨਾਂ ਨੂੰ ਕੁਛ ਮਦਦ ਸਹੂਲਤ ਮਿਲ ਜੇ ਜਾਂ ਨੌਕਰੀ ਕਿਤੇ ਮਿਲ ਜੇ ਉਹਨਾਂ ਨੂੰ, ਜੋ ਇਹਨਾਂ ਦਾ ਸਹਾਰਾ ਬਣ ਸਕੇ ਉਹ ਬੇਟੀ ਇਹਨਾਂ ਦੀ।
ਬਿਲਕੁਲ ਅਸੀਂ ਵੀ ਇਹੋ ਮੰਗ ਕਰਦੇ ਹਾਂ, ਪਰ ਵੱਡੀ ਗੱਲ ਹੈ ਕਿ ਦੇਖੋ ਸਾਰਾ ਸਮਾਨ ਤੋੜ ਦਿੱਤਾ ਜਾਂਦਾ ਹੈ, ਇੱਥੋਂ ਤੱਕ ਕਿ ਮਾਂ-ਪਿਓ ਵੱਲੋਂ ਬਿਜਲੀ ਦੀਆਂ ਤਾਰਾਂ ਫੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਇਸ ਤਰ੍ਹਾਂ ਦਾ ਮਾਹੌਲ ਬਣ ਜਾਂਦਾ ਹੈ। ਤਾਂ ਬਣੇ ਵੀ ਕਿਉਂ ਨਾ, ਦੇਖੋ ਜਿਹਦੇ ਸਿਰ ਦੇ ਉੱਤੇ ਛਾਲ ਮਾਰਨੀ ਸੀ ਮਾਂ-ਪਿਓ ਨੇ, ਉਹ ਅੱਜ ਛੱਡ ਕੇ ਚਲਿਆ ਗਿਆ, ਸਦਾ ਵਾਸਤੇ ਛੱਡ ਕੇ ਚਲਿਆ ਗਿਆ। ਫਿਲਹਾਲ ਇੰਤਜ਼ਾਰ ਹੁਣ ਇਹ ਹੈ ਪਰਿਵਾਰ ਨੂੰ ਕਿ ਉਹਦੀ ਡੈੱਡ ਬੋਡੀ ਘਰ ਪਹੁੰਚੇ, ਬੜੇ ਸਤਿਕਾਰ ਦੇ ਨਾਲ ਉਹਦਾ ਅੰਤਿਮ ਸੰਸਕਾਰ ਕੀਤਾ ਜਾਵੇ ਅਤੇ ਇਹ ਮੰਗ ਆ ਕਿ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਸਰਕਾਰ ਕੋਈ ਹੈਲਪ ਕਰੇ ਇਸ ਪਰਿਵਾਰ ਦੀ। ਇਹ ਸਾਰੀਆਂ ਮੰਗਾਂ ਨੇ। ਦੇਖਦੇ ਹਾਂ ਕਿ ਹੁਣ ਸਰਕਾਰ ਕਦੋਂ ਇਹਨਾਂ ਵੱਲ ਧਿਆਨ ਮਾਰਦੀ ਹੈ, ਕਦੋਂ ਇਹਨਾਂ ਦਾ ਜਿਹੜਾ ਸਿਸਟਮ ਹਿੱਲ ਚੁੱਕਿਆ ਹੁਣ ਸਦਾ ਵਾਸਤੇ, ਉਹਨੂੰ ਸਹੀ ਕਰਨ ਦੇ ਵਿੱਚ ਹੈਲਪ ਕਰਦੀ ਆ।
ਇਹ ਕਿਤੇ ਨਾ ਕਿਤੇ ਸਵਾਲ ਜ਼ਰੂਰ ਕਿਤੇ ਨਾ ਕਿਤੇ ਖੜੇ ਹੁੰਦੇ ਨਜ਼ਰ ਆ ਰਹੇ ਨੇ। ਅਸੀਂ ਉਹਨਾਂ ਲੋਕਾਂ ਨੂੰ ਵੀ ਕਹਿੰਦੇ ਹਾਂ ਜਿਨ੍ਹਾਂ ਵੱਲੋਂ ਇਹ ਘਟਨਾ ਨੂੰ ਅੰਜਾਮ ਦਿੱਤਾ ਗਿਆ ਕਿ ਕਿਸੇ ਦਾ ਘਰ ਬਰਬਾਦ ਕਰਕੇ ਕੁਝ ਨਹੀਂ ਮਿਲਣਾ, ਉਹਦੇ ਨਾਲ ਸਿਰਫ ਤੇ ਸਿਰਫ ਬਦਅਸੀਸਾਂ ਮਿਲਣੀਆਂ ਨੇ। ਹਾਲਾਂਕਿ ਤੁਸੀਂ ਬਹੁਤ ਕੁਝ ਕੀਤਾ ਹੋਏਗਾ, ਬੜੀਆਂ ਇਸ ਤਰ੍ਹਾਂ ਦੀਆਂ ਘਟਨਾ ਨੂੰ ਅੰਜਾਮ ਦਿੱਤਾ ਵੀ ਹੋਏਗਾ, ਪਰ ਇੱਕ ਅਣਜਾਣ ਬੰਦੇ ਨੂੰ ਗੋਲੀ ਮਾਰ ਕੇ ਮਾਰ ਦੇਣਾ, ਉਹਦਾ ਮਗਰ ਪਰਿਵਾਰ ਕਿਸ ਤਰ੍ਹਾਂ ਦਾ ਵਾ, ਉਹਦੇ ਬਾਰੇ ਥੋੜ੍ਹਾ ਜਿਹਾ ਧਿਆਨ ਦੇਣਾ ਜ਼ਰੂਰੀ ਹੈ, ਕਿਉਂਕਿ ਬਦਅਸੀਸਾਂ ਜਿਹੜੀਆਂ ਨੇ ਉਹ ਬਹੁਤ ਲੱਗਦੀਆਂ ਨੇ। ਕੈਮਰਾਮੈਨ ਮਨੋਜ ਦੇ ਨਾਲ ਸੁਖਚੈਨ ਸਿੰਘ, Daily Post Punjabi, ਪਿੰਡ ਚਮਿਆਰੀ, ਅਜਨਾਲਾ।